Balwant Gargi ਜੀ ਦੀ ਕਹਾਣੀ ਮਾਤਾ ਜੀ। ਭਗਵੀ ਧੋਤੀ ਦੀ ਗਿਲਤੀ ਮਾਰੀ ਪੱਬਾਂ ਭਾਰ ਬੈਠੀ ਮਾਤਾ ਜੀ ਤਲੀ ਉੱਤੇ ਗਾਂਜਾ ਮਲ ਰਹੀ ਸੀ। ਜਿਸਮ ਭਰੀ ਹੋਈ ਮਸ਼ਕ ਵਰਗਾ ਗਿੱਲਾ ਕਮਾਇਆ ਹੋਇਆ ਚੰਮ, ਚਿਹਰੇ ਉੱਤੇ ਉਮਰ ਦਾ ਤਜਰਬਾ, ਮੱਥੇ ਉੱਤੇ ਖੁਣਿਆ ਹੋਇਆ ਤ੍ਰਿਸ਼ੂਲ ਅਤੇ ਸਿਰ ਉੱਤੇ ਜਟਾਂ ਦਾ ਦਬੁਰਜਾ। ਉਸ ਨੇ ਸ਼ਿਵ ਸ਼ੰਕਰ ਦੀ ਅਲਖ ਜਗਾਈ ਅਤੇ ਮੈਨੂੰ ਆਸ਼ੀਰਵਾਦ ਦਿੱਤਾ। ਉਸ ਦੇ ਪੰਜ ਨੌਜਵਾਨ ਚੇਲੇ ਤੇ ਇੱਕ ਚੇਲੀ ਬੈਠੇ ਸਨ। ਇਹ ਸਾਰੇ ਅਮਰੀਕਾ ਦੇ ਹਿੱਪੀ ਸਨ, ਜੋ ਆਤਮਾ ਦੀ ਸ਼ਾਂਤੀ ਦੀ ਤਲਾਸ਼ ਵਿੱਚ ਦੁਨੀਆ ਗਾਹ ਕੇ ਬਨਾਰਸ ਆ ਗਏ ਸਨ। ਇੱਥੇ ਇਹਨਾਂ ਨੇ ਗੰਗਾ ਘਾਟ ਉੱਤੇ ਇੱਕ ਨਿੱਕੀ ਜਿਹੀ ਹਾਊਸ ਬੋਟ ਵਿੱਚ ਮਾਤਾ ਜੀ ਦੀ ਸ਼ਰਨ ਲੈ ਰੱਖੀ ਸੀ। ਮੈਂ ਵੀ ਇਹਨਾਂ ਨਾਲ ਜੁੜ ਕੇ ਬੈਠ ਗਿਆ। ਮਾਤਾ ਜੀ ਨੇ ਲੰਬੀ ਰੇਬ ਚਿਲਮ ਚੁੱਕੀ ਤੇ ਇਸ ਵਿੱਚ ਠੋਕ-ਠੋਕ ਕੇ ਗਾਂਜਾ ਭਰਿਆ। ਗਿੱਲੀ ਸਾਫੀ ਨੂੰ ਪ੍ਰੇਮ ਨਾਲ ਚਿਲਮ ਦੁਆਲੇ ਵਲੇਟਿਆ ਤੇ ਦੋਹਾਂ ਹੱਥਾਂ ਦੀ ਸੰਘਣੀ ਬਣਾ ਕੇ ਜਚਾਇਆ। ਫਿਰ ਚਿਲਮ ਨੂੰ ਮਸਤਕ ਨਾਲ ਲਗਾ ਕੇ ਕਰਾਰੀ ਦੁਖੰਡੀ ਆਵਾਜ਼ ਵਿੱਚ ਗਰਜੀ, "ਬੰਮ ਬੰਮ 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 ਅਲਖ ਨਿਰੰਜਨ, ਮਸਾਣ ਕਾ ਦੇਵਤਾ ਸਭ ਦੁੱਖ ਭੰਜਨ।" ਇੱਕਦਮ ਉਸ ਦੀ ਅਮਰੀਕਨ ਚੇਲੀ, ਜਿਸ ਨੇ ਜਾਮਣੀ ਧੋਤੀ ਦੀ ਗਿਲਤੀ ਮਾਰੀ ਹੋਈ ਸੀ, ਉੱਠੀ ਅਤੇ ਅਖਬਾਰ ਵਿੱਚੋਂ ਵਰਕਾ ਪਾੜ ਕੇ ਇਸ ਦੀ ਬੱਤੀ ਬਣਾਈ ਤੇ ਦੀਵੇ ਦੀ ਲਾਟ ਉੱਤੇ ਰੱਖ ਕੇ ਇਸ ਨੂੰ ਬਾਲਿਆ। ਮਾਤਾ ਜੀ ਨੇ ਚਿਲਮ ਮੂੰਹ ਨਾਲ ਲਗਾਈ ਤੇ ਚੇਲੀ ਨੇ ਉਸ ਨੂੰ ਅਗਨੀ ਪ੍ਰਚੰਡ ਕੀਤਾ। ਸੂਟਾ ਲਾ ਕੇ ਮਾਤਾ ਜੀ ਨੇ ਚਿਲਮ ਮਘਾਈ। ਧੂੰਏਂ ਦੀਆਂ ਤੇਜ਼-ਤੇਜ਼ ਪੰਜ-ਛੇ ਭਬਕੀਆਂ ਛੱਡੀਆਂ। ਫਿਰ ਸਾਹ ਰੋਕ ਕੇ ਅੱਖਾਂ ਮੁੰਦ ਕੇ ਲੰਬਾ ਦਮ ਖਿੱਚਿਆ, ਜਿਸ ਨਾਲ ਗਰਦਨ ਦੀਆਂ ਨਸਾਂ ਤਣ ਗਈਆਂ। ਜਦੋਂ ਉਸਨੇ ਚਿਲਮ ਮੂੰਹ ਨਾਲੋਂ ਤੋੜ ਕੇ ਚੇਲੀ ਵੱਲ ਵਧਾਈ ਤਾਂ ਉਸ ਦੀਆਂ ਅੱਖਾਂ ਵਿੱਚ ਸੁਰਖ ਮਤਾਬੀਆਂ ਜਗ ਰਹੀਆਂ ਸਨ। ਚੇਲੀ ਨੇ ਸੀਸ ਨਿਵਾ ਕੇ ਚਿਲਮ ਫੜੀ ਤੇ ਮੱਥੇ ਨਾਲ ਲਗਾਈ। ਮਾਤਾ ਜੀ ਨੇ ਅਲਖ ਨਿਰੰਜਣ ਦਾ ਨਾਅਰਾ ਮਾਰਿਆ। ਚੇਲੀ ਨੇ ਮੁਗਧ ਹੋ ਕੇ ਸੂਟਾ ਖਿੱਚਿਆ ਤੇ ਉਸੇ ਸ਼ਰਧਾ ਭਾਵ ਨਾਲ ਚਿਲਮ ਨੂੰ ਅੱਗੇ ਤੋਰਿਆ। ਹਰ ਹਿੱਪੀ ਨੇ ਇਸ ਰੀਤ ਦਾ ਪਾਲਣ ਕੀਤਾ। ਸਭ ਤੋਂ ਪਿੱਛੋਂ ਮੇਰੀ ਵਾਰੀ ਆਈ। ਮੈਂ ਹੱਥ ਜੋੜ ਕੇ ਖਿਮਾ ਮੰਗੀ। ਮਾਤਾ ਜੀ ਨੇ ਮੇਰੇ ਵੱਲ ਕ੍ਰੋਧਿਤ ਦ੍ਰਿਸ਼ਟੀ ਸੁੱਟੀ ਤੇ ਫਿਰ ਉਸ ਦੇ ਚਿਹਰੇ ਉੱਤੇ ਬ੍ਰਹਮ ਗਿਆਨੀਆਂ ਵਾਲੀ ਮੁਸਕਰਾਹਟ ਫੈਲ ਗਈ, ਜਿਸ ਵਿੱਚ ਹਰੀ ਇੱਛਾ ਦਾ ਭਾਵ ਸੀ। ਚਿਲਮ ਮੂਧੀ ਕਰਨ ਤੋਂ ਪਹਿਲਾਂ ਮਾਤਾ ਜੀ ਨੇ ਦੂਹਰਾ ਸੂਟਾ ਲਗਾਇਆ ਤੇ ਅਰਧ-ਮੁੱਦ ਅੱਖਾਂ ਦੀਆਂ ਕੇਂਦਰਿਤ ਚਮਕਦਾਰ ਪੁਤਲੀਆਂ ਨਾਲ ਮੇਰੇ ਵੱਲ ਤੱਕਿਆ। ਇਸ ਰਹੱਸਮਈ ਤੱਕਣੀ ਵਿੱਚ ਇਹ ਸੰਕੇਤ ਸੀ ਕਿ ਉਹ ਮੇਰੇ ਵੱਡੇ ਦੇ ਕਰਤੱਵ ਨੂੰ ਨਿਭਾ ਰਹੀ ਸੀ। ਗਾਂਜਾ ਪੀ ਕੇ ਮਾਤਾ ਜੀ ਵਿੱਚ ਸ਼ਕਤੀ ਆ ਗਈ, ਪਰ ਉਸ ਦੇ ਚੇਲੇ ਨਿਹਾਲ ਹੋ ਕੇ ਟੇਢੇ-ਮੇਢੇ ਆਸਣਾਂ ਵਿੱਚ ਲਿਵਲੀਨ ਬੈਠੇ ਸਨ। ਇਹ ਹਾਊਸਬੋਟ ਸ਼ਮਸ਼ਾਨ ਘਾਟ ਦੇ ਕੋਲ ਰੇਤਲੀ ਢਲਵਾਨ ਉੱਤਰ ਕੇ ਗੰਗਾ ਦੇ ਪਾਣੀ ਵਿੱਚ ਖੜ੍ਹੀ ਸੀ। ਮੈਂ ਇਸ ਦਾ ਜਾਇਜ਼ਾ ਲਿਆ। ਲੱਕੜੀ ਦਾ ਫਰਸ਼ ਸਾਫ਼-ਸੁਥਰਾ ਸੀ। ਕੰਧ ਉੱਤੇ ਗੂੜ੍ਹੇ ਰੰਗਾਂ ਨਾਲ ਵਾਹੀਆਂ ਨੰਗੀਆਂ ਮੂਰਤੀਆਂ ਸਨ। ਆਰ-ਪਾਰ ਤਣੀ ਉੱਤੇ ਹਰੀਆਂ-ਕਾਲੀਆਂ ਪਤਲੂਣਾਂ, ਡੱਬ-ਖੜੱਬੀਆਂ ਫਤੂਹੀਆਂ ਤੇ ਪੀਲੀਆਂ ਧੋਤੀਆਂ ਟੰਗੀਆਂ ਹੋਈਆਂ ਸਨ। ਦੋ-ਤਿੰਨ ਕੌਡੀਆਂ ਵਾਲੇ ਲਾਲ ਲੰਗੋਟ ਲਟਕ ਰਹੇ ਸਨ। ਪੰਜੇ ਹਿੱਪੀ ਚੁੱਪ ਬੈਠੇ ਸਨ ਤੇ ਮਾਤਾ ਜੀ ਉੱਚੀ-ਉੱਚੀ ਹਿੰਦੀ ਵਿੱਚ ਗੱਲਾਂ ਕਰਦੀ ਹੋਈ ਘੜੀ-ਮੁੜੀ ਜੈਕਾਰੇ ਛੱਡਦੀ। ਗੱਲਾਂ ਵਿੱਚ ਉਹ ਜਹਾਨ ਭਰ ਦੇ ਤੁਤਕੜੇ ਦੇ ਦਾਰਸ਼ਨਿਕ ਟੂਕਾਂ ਜੜ ਰਹੀ ਸੀ।
ਹਿੱਪੀ ਸ਼ਿਸ਼ ਉਸ ਦੀਆਂ ਗੱਲਾਂ ਨੂੰ ਚਰਨਾਮ੍ਰਿਤ ਵਾਂਗ ਪੀ ਰਹੇ ਸਨ। ਮੇਰੇ ਨੇੜੇ ਖੂੰਜੇ ਵਿੱਚ ਗੁਥਲੇ ਵਰਗੀ ਨਿੱਕਰ ਪਾਈ ਚੰਗੇਜ਼ਖਾਨੀ ਮੁੱਛਾਂ ਵਾਲਾ ਇੱਕ ਹਿੱਪੀ ਲੱਤਾਂ ਪਸਾਰੀ ਪਿਆ ਸੀ। ਉਸ ਦੇ ਲਾਗੇ ਇੱਕ ਨੀਲੀਆਂ ਅੱਖਾਂ ਵਾਲਾ ਚੇਲਾ ਤਣਿਆ ਬੈਠਾ ਸੀ। ਤੀਜੇ ਹਿੱਪੀ ਦੀ ਦਾੜ੍ਹੀ ਬੁੱਚੜਾਂ ਵਰਗੀ ਸੀ। ਚੌਥੇ ਦੇ ਕੰਨਾਂ ਵਿੱਚ ਜੋਗੀਆਂ ਵਾਲੇ ਤੁੰਗਲ ਤੇ ਤੇੜ ਸੰਧੂਰੀ ਲੰਗੋਟ। ਪੰਜਵਾਂ ਪਦਮ ਆਸਣ ਲਾਈ ਬੈਠਾ ਸੀ। ਉਸ ਦੀ ਪੀਲੀ ਧੋਤੀ ਉੱਤੇ 108 ਵਾਰ ਰਾਮ ਰਾਮ ਠੇਕਿਆ ਹੋਇਆ ਸੀ। ਉਹ ਇਤਨਾ ਮਾੜਚੂ ਤੇ ਕਮਜ਼ੋਰ ਸੀ ਕਿ ਗਾਂਜੇ ਦਾ ਦਮ ਲਾਉਂਦਿਆਂ ਜਦੋਂ ਖੰਘਦਾ ਤਾਂ ਉਸ ਦਾ ਸਿਰ ਧੁੰਨੀ ਨਾਲ ਆ ਲੱਗਦਾ। ਇਹਨਾਂ ਪੰਜਾਂ ਦੇ ਨਾਲ ਜੋ ਕੁੜੀ ਸੀ, ਉਸ ਦੇ ਕੱਕੇ ਖੁੱਲ੍ਹੇ ਵਾਲ ਮੋਢਿਆਂ ਉੱਤੋਂ ਦੀ ਹੋ ਕੇ ਉਸ ਦੀ ਜਾਮਣੀ ਧੋਤੀ ਦੀ ਝੋਲੀ ਵਿੱਚ ਡਿੱਗਦੇ ਸਨ। ਮੱਥੇ ਉੱਤੇ ਤਿਰੰਗਾ ਤ੍ਰਿਸ਼ੂਲ ਸੀ। ਪਲਕਾਂ ਉੱਤੇ ਸਬਜ਼ ਲੇਪ ਤੇ ਵੀਣੀ ਉੱਤੇ ਰੁਦਰਾਕਸ਼ ਦੀਆਂ ਕਈ ਮਾਲਾਵਾਂ ਲਪੇਟੀਆਂ ਹੋਈਆਂ ਸਨ। ਮਾਤਾ ਜੀ ਬੋਲ ਰਹੀ ਸੀ, "ਮੈਂ ਇਹਨਾਂ ਨੂੰ ਨਵ੍ਹਾਉਂਦੀ ਆਂ, ਖਵਾਉਂਦੀ ਆਂ, ਪੜ੍ਹਾਉਂਦੀ ਆਂ, ਸੌ-ਸੌ ਮੱਤਾਂ ਦਿੰਦੀ ਆਂ। ਜੇ ਮੈਂ ਇਹਨਾਂ ਦੀ ਦੇਖਭਾਲ ਨਾ ਕਰਾਂ ਤਾਂ ਇਹ ਵਿਚਾਰੇ ਭੁੱਖੇ ਮਰ ਜਾਣ। ਇਹ ਭੁੱਲੇ ਹੋਏ ਜੀਵ ਨੇ, ਜਿਸ ਹੱਥ ਨਾਲ ਆਪਣੀ ਕਿਰਿਆ ਸੋਧਦੇ ਨੇ, ਉਸੇ ਨਾਲ ਅੰਨ ਖਾਂਦੇ ਨੇ।" ਉਸ ਦੀਆਂ ਗੇਰੂ ਰੰਗੀਆਂ ਅੱਖਾਂ ਵਿੱਚ ਤਰਾਵਟ ਚਮਕਣ ਲੱਗੀ। ਉਸ ਨੇ ਬੁੱਚੜ ਦਾੜ੍ਹੀ ਵਾਲੇ ਵੱਲ ਇਸ਼ਾਰਾ ਕਰਕੇ ਆਖਿਆ, "ਇਹ ਮੇਰਾ ਰਾਵਣ ਹੈ ਤੇ ਔਹ ਸਾਹਮਣੇ ਬੈਠੇ ਨੇ ਭਰਤ ਤੇ ਲਕਸ਼ਮਣ। ਇਹ ਕੁੰਭਕਰਨ ਲੇਟਿਆ ਪਿਆ ਹੈ। ਇਹ ਮੇਰੀ ਪ੍ਰੇਮ ਨੰਦਨੀ ਹੈ। ਪਿਛਲੇ ਜਨਮ ਵਿੱਚ ਇਹ ਗੰਗਾ ਦੇ ਜਲ ਦੀ ਮੱਛੀ ਸੀ। ਚੰਗੇ ਕਰਮ ਕੀਤੇ ਮਨੁੱਖ ਜੂਨੀ ਵਿੱਚ ਆ ਗਈ। ਔਹ ਪਰ੍ਹੇ ਬੈਠਾ ਏ ਮੇਰਾ ਸੁਕੜੂ ਪ੍ਰੇਮਦਾਸ। ਨਾ ਖਾਵੇ ਨਾ ਪੀਵੇ, ਕੁਝ ਨਹੀਂ ਪਚਦਾ ਇਹਨੂੰ। ਮੈਂ ਜਾਂਦੀ ਆਂ ਤੇ ਕਰਦੀ ਆਂ ਇਹਨਾਂ ਦੇ ਖਾਣ ਦਾ ਪ੍ਰਬੰਧ। ਬੈਠੇ ਨੇ ਬਿੱਲੀਆਂ ਵਾਂਗ ਝਾਕਦੇ।" ਉਹ ਫੁਰਤੀ ਨਾਲ ਉੱਠੀ ਤੇ ਬਾਹਰ ਚਲੀ ਗਈ। ਸੰਧੂਰੀ ਲੰਗੋਟ ਵਾਲਾ ਚੇਲਾ ਚੀਨੀ ਫ਼ਿਲਾਸਫ਼ਰ ਕਨਫਿਊਸ਼ੀਅਸ ਦੀ ਪੁਸਤਕ ਖੋਲ੍ਹ ਕੇ ਪੜ੍ਹਨ ਲੱਗਾ। ਬੁੱਚੜ ਦਾੜ੍ਹੀ ਵਾਲਾ ਰਾਵਣ ਬੰਸਰੀ ਕੱਢ ਕੇ ਧੀਮੇ-ਧੀਮੇ ਭੈਰਵ ਰਾਗ ਸੁਰਾਂ ਦਾ ਅਲਾਪ ਕਰਨ ਲੱਗਾ। ਪਦਮ ਆਸਣ ਲਾਈ ਬੈਠਾ ਮਾੜਚੂ ਪ੍ਰੇਮਦਾਸ ਮੇਰੇ ਨਾਲ ਗੱਲੀਂ ਲੱਗ ਪਿਆ। ਉਹ ਬੋਲਿਆ, "ਗਾਂਜਾ ਅਸੀਂ ਨਸ਼ੇ ਜਾਂ ਝੂਟੇ ਲੈਣ ਲਈ ਨਹੀਂ ਪੀਂਦੇ, ਇਹ ਤਾਂ ਪੂਜਾ ਹੈ। ਅਸੀਂ ਆਪਣੇ ਧੁਰ ਨੂੰ ਖੋਜ ਰਹੇ ਹਾਂ। ਅਸੀਂ ਕੀ ਹਾਂ, ਕਿਉਂ ਹਾਂ, ਕਿੱਧਰ ਜਾਣਾ ਹੈ। ਭੂਤਕਾਲ ਮਰ ਚੁੱਕਾ ਹੈ, ਭਵਿੱਖ ਗੁਆਚ ਗਿਆ ਹੈ। ਸਾਡੇ ਬਜ਼ੁਰਗਾਂ ਨੇ ਇਸ ਨੂੰ ਵੇਚ ਖਾਧਾ ਹੈ। ਅਸੀਂ ਹੁਣ ਦਾ ਛਿਣ ਭੋਗ ਰਹੇ ਹਾਂ। ਇਹ ਹੁਣ ਵੀ ਅਪਾਹਜ ਹੈ, ਸਾਡਾ ਵਜੂਦ ਖਿੰਡਿਆ ਹੋਇਆ ਹੈ। ਅਸੀਂ ਸਾਹਮਣੇ ਪਈ ਚੀਜ਼ ਨਹੀਂ ਦੇਖ ਸਕਦੇ।" ਉਸ ਨੇ ਚਾਰ ਮੀਨਾਰ ਦੀ ਸਿਗਰਟ ਕੱਢ ਕੇ ਸੁਲਗਾਈ, ਕਸ਼ ਲਾਇਆ ਤੇ ਨਾਸਾਂ ਵਿੱਚੋਂ ਦੀ ਧੂੰਆਂ ਛੱਡਦੇ ਹੋਏ ਬੋਲਿਆ, "ਤੈਨੂੰ ਨਜ਼ਰ ਆਉਂਦੀ ਹੈ ਇਸ ਧੂੰਏਂ ਵਿਚਲੀ ਲੀਲਾ? ਸਿਗਰਟ ਦੇ ਸਿਰੇ ਉੱਤੇ ਦਗਦਾ ਹੋਇਆ ਸੰਸਾਰ। ਇਸ ਨਿੱਕੇ ਸੁਲਗਦੇ ਹੋਏ ਗੁੱਲ ਵਿੱਚ ਮੈਨੂੰ ਆਤਿਸ਼ਫਿਸ਼ਾਂ, ਪਹਾੜ, ਵਾਦੀਆਂ, ਲਾਵਾਂ, ਝੁਲਸੇ ਹੋਏ ਦਰੱਖ਼ਤ ਨਜ਼ਰ ਆ ਰਹੇ ਨੇ।" ਉਹ ਟਿਕਟਿਕੀ ਲਾਈ ਸਿਗਰਟ ਦੇ ਧੁਖਦੇ ਹੋਏ ਸਿਰੇ ਵੱਲ ਤੱਕ ਰਿਹਾ ਸੀ। ਮੈਂ ਪੁੱਛਿਆ, "ਤੂੰ ਕਦੇ LSD ਖਾਧੀ ਐ?" "ਤਿੰਨ ਵਾਰ। ਹਰ ਵਾਰ ਨਵੇਂ ਭੂ-ਮੰਡਲ ਦਿਖਾਈ ਦਿੱਤੇ। LSD ਖਾਣ ਲਈ ਤੁਹਾਡੀ ਮਾਨਸਿਕ ਅਵਸਥਾ ਠੀਕ ਚਾਹੀਦੀ ਹੈ। ਇਸ ਲਈ ਗੁਰੂ ਦਾ ਕੋਲ ਹੋਣਾ ਜ਼ਰੂਰੀ ਹੈ ਜਾਂ ਉਸ ਅਨੁਭਵੀ ਮਨੁੱਖ ਦਾ ਸਾਥ ਚਾਹੀਦਾ ਹੈ ਜੋ ਪਹਿਲਾਂ ਯਾਤਰਾ ਕਰ ਚੁੱਕਾ ਹੋਵੇ। ਸਿਰਫ਼ ਮਾਤਾ ਜੀ ਹੀ ਹੈ ਜੋ ਇਕੱਲੀ ਯਾਤਰਾ ਉੱਤੇ ਜਾ ਸਕਦੀ ਹੈ।
ਅਸੀਂ ਮਾਤਾ ਜੀ ਤੇ ਮੋਕਸ਼ ਦੇ ਫ਼ਲਸਫ਼ੇ ਉੱਤੇ ਗੱਲਾਂ ਕਰਨ ਲੱਗੇ। ਮਾਤਾ ਜੀ ਬਾਰੇ ਘਾਟ ਉੱਤੇ ਬਹੁਤ ਸਾਰੀਆਂ ਗੱਲਾਂ ਪ੍ਰਚਲਿਤ ਸਨ। ਕੋਈ ਆਖਦਾ, ਉਹ ਕਿਸੇ ਸੇਠ ਦੀ ਧੀ ਸੀ ਜੋ ਰਸੋਈਏ ਨਾਲ ਉਧਲ ਗਈ। ਦੋਵੇਂ ਗੰਗਾ ਇਸ਼ਨਾਨ ਕਰਨ ਆਏ ਤਾਂ ਰਸੋਈਆ ਵਿੱਚ ਰੁੜ੍ਹ ਗਿਆ। ਉਸ ਪਿੱਛੋਂ ਉਹ ਘਰ ਨਾ ਮੁੜੀ। ਕੋਈ ਕਹਿੰਦਾ, ਸਾਧਾਂ ਦੇ ਇੱਕ ਟੋਲੇ ਨੇ ਇਸ ਨੂੰ ਰਿੱਛ ਦੀ ਗੁਫ਼ਾ ਵਿੱਚੋਂ ਅੰਗੂਠਾ ਚੂਸਦੀ ਨੂੰ ਚੁੱਕ ਕੇ ਲਿਆਂਦਾ ਸੀ। ਸਾਧਾਂ ਦਾ ਟੋਲਾ ਕੁੰਭ ਦੇ ਮੇਲੇ ਉੱਤੇ ਇਸ ਨੂੰ ਗੰਗਾ ਮਾਤਾ ਦੇ ਅਰਪਣ ਕਰ ਗਿਆ। ਕਿਸੇ ਦਾ ਵਿਚਾਰ ਸੀ ਕਿ ਉਹ ਝਾਂਸੀ ਦੀ ਰਾਣੀ ਦੇ ਖ਼ਾਨਦਾਨ ਵਿੱਚੋਂ ਹੈ ਤੇ ਜਨਮ ਦੀ ਤਪੱਸਿਆ ਕਰ ਰਹੀ ਹੈ। ਪਰ ਪ੍ਰੇਮ ਦਾਸ ਨੇ ਇਹਨਾਂ ਸਾਰੀਆਂ ਅਫ਼ਵਾਹਾਂ ਤੋਂ ਵੱਖਰੀ ਗੱਲ ਸੁਣਾਈ। ਮਾਤਾ ਜੀ ਗਵਾਲੀਅਰ ਦੇ ਇਲਾਕੇ ਦੀ ਰਹਿਣ ਵਾਲੀ ਹੈ। ਜਰਨੈਲੀ ਸੜਕ ਉੱਤੇ ਇਸ ਦਾ ਬੁੱਢਾ ਬਾਪ ਚਾਹ ਤੇ ਪਾਨ ਬੀੜੀ ਦੀ ਦੁਕਾਨ ਕਰਦਾ ਸੀ। ਦੁਕਾਨ ਉੱਤੇ ਭਾਂਤ-ਭਾਂਤ ਦੇ ਲੋਕ ਆਉਂਦੇ, ਟਰੱਕਾਂ ਦੇ ਡਰਾਈਵਰ, ਵਪਾਰੀ, ਟੂਰਿਸਟ ਤੇ ਕਦੇ-ਕਦੇ ਡਾਕੂ ਵੀ। ਮਾਤਾ ਜੀ ਸਾਰਾ ਦਿਨ ਦੁਕਾਨ ਉੱਤੇ ਬੈਠੀ ਗਾਹਕਾਂ ਨੂੰ ਪਾਨ ਲਾ ਕੇ ਦਿੰਦੀ। 18 ਸਾਲ ਦੀ ਉਮਰ ਤੇ ਕਾਸ਼ਨੀ ਜੋਬਨ। ਇੱਕ ਰਾਜਪੂਤ ਨੌਜਵਾਨ ਨਾਲ ਇਸ਼ਕ ਹੋ ਗਿਆ। ਨਾਂ ਸੀ ਉਸ ਦਾ ਮੰਗਲ ਸਿੰਘ। ਮੰਗਲ ਸਿੰਘ ਅਮੀਰ ਰਾਜਪੂਤਾਂ ਦਾ ਪੁੱਤ ਸੀ। ਮਾਤਾ ਜੀ ਦੇ ਕੋਲ ਉਸ ਦੀ ਆਉਣੀ-ਜਾਣੀ ਵਧ ਗਈ। ਉੱਧਰ ਡਾਕੂ ਵੀ ਅਕਸਰ ਆ ਜਾਂਦੇ ਤੇ ਉੱਥੇ ਬੈਠ ਕੇ ਸ਼ਰਾਬ ਪੀਂਦੇ। ਇੱਕ ਦਿਨ ਮੰਗਲ ਸਿੰਘ ਨੇ ਧੋਖਾ ਦੇ ਕੇ ਡਾਕੂਆਂ ਨੂੰ ਫੜਵਾ ਦਿੱਤਾ। ਉਸ ਨੇ ਇਹ ਗੱਲ ਇਸ਼ਕ ਵੱਸ ਹੋ ਕੇ ਆਪਣੀ ਮਹਿਬੂਬਾ ਦੇ ਭਲੇ ਲਈ ਕੀਤੀ ਸੀ, ਪਰ ਮਾਤਾ ਜੀ ਨੂੰ ਇਸ ਧ੍ਰੋਹ ਪਿੱਛੋਂ ਉਸ ਨਾਲ ਨਫ਼ਰਤ ਹੋ ਗਈ। ਉਸ ਨੇ ਬਥੇਰੇ ਵਾਸਤੇ ਪਾਏ ਤੇ ਮੁਆਫ਼ੀਆਂ ਮੰਗੀਆਂ, ਪਰ ਮਾਤਾ ਜੀ ਨੇ ਆਖਿਆ, ਨਿਕਲ ਜਾ ਇੱਥੋਂ, ਤੂੰ ਨੀਚ ਹੈ ਜਿਸ ਨੇ ਰਾਜਪੂਤਾਣੀ ਦਾ ਦੁੱਧ ਪੀ ਕੇ ਵਚਨ ਨੂੰ ਤੋੜਿਆ ਹੈ। ਮੈਂ ਸਾਰੀ ਉਮਰ ਤੇਰੀ ਸ਼ਕਲ ਨਹੀਂ ਦੇਖਾਂਗੀ। ਇਸ ਪਿੱਛੋਂ ਮਾਤਾ ਜੀ ਨੂੰ ਇਤਨਾ ਦੁੱਖ ਹੋਇਆ ਕਿ ਇੱਕ ਰਾਤ ਉਹ ਘਰੋਂ ਚਲੀ ਗਈ। ਕਈ ਸਾਲ ਉਹ ਸਾਧਾਂ ਨਾਲ ਫਿਰਦੀ ਰਹੀ, ਅਖ਼ੀਰ ਇੱਥੇ ਆ ਟਿਕੀ। ਪ੍ਰੇਮ ਦਾਸ ਨਾਲ ਮੈਂ 2 ਘੰਟੇ ਗੱਲਾਂ ਕਰਦਾ ਰਿਹਾ। ਇਸ ਪਿੱਛੋਂ ਅਗਲੇ ਦਿਨ ਆਉਣ ਦਾ ਇਕਰਾਰ ਕਰਕੇ ਆਪਣੇ ਹੋਟਲ ਵਾਪਸ ਆ ਗਿਆ। ਮੈਂ ਬਨਾਰਸ ਦੀ ਰਾਮਲੀਲਾ ਤੇ ਭਜਨ ਕੀਰਤਨ ਦੀ ਪਰੰਪਰਾ ਦੇ ਨਾਟਕੀ ਅੰਸ਼ਾਂ ਨੂੰ ਦੇਖਣ ਆਇਆ ਸੀ। ਦਸ਼ਾਮੇਧ ਘਾਟ ਉੱਤੇ ਚਾਹ ਪੀਂਦੇ ਹੋਏ ਦੋ ਹਿੱਪੀ ਮੈਨੂੰ ਮਿਲੇ ਸਨ ਅਤੇ ਉਹਨਾਂ ਨੇ ਹੀ ਹਾਊਸ ਬੋਟ ਵਿੱਚ ਆਉਣ 'ਤੇ ਮਾਤਾ ਜੀ ਦੇ ਦਰਸ਼ਨ ਕਰਨ ਦਾ ਨਿਮੰਤਰਣ ਦਿੱਤਾ ਸੀ। ਮੈਂ ਹਾਊਸ ਬੋਟ ਵਿੱਚ ਉਹਨਾਂ ਨੂੰ ਮਿਲਿਆ ਤੇ ਇਸ ਪਿੱਛੋਂ ਆਪਣੇ ਕੰਮ ਵਿੱਚ ਰੁੱਝ ਗਿਆ। ਕਈ ਦਿਨ ਉਸ ਵੱਲ ਨਾ ਜਾ ਸਕਿਆ। ਇੱਕ ਦਿਨ ਮੈਂ ਦੁਪਹਿਰ ਪਿੱਛੋਂ ਵਿਹਲਾ ਸਾਂ। ਮਾਤਾ ਜੀ ਦੀ ਭੇਟ ਲਈ ਦਰਜਨ ਕੇਲੇ ਤੇ ਸਿਓ ਖਰੀਦ ਕੇ ਮੈਂ ਹਿੱਪੀਆਂ ਨੂੰ ਮਿਲਣ ਚਲਾ ਗਿਆ। ਜਦੋਂ ਮੈਂ ਢਲਵਾਨ ਉੱਤੇ ਪੁੱਜਾ ਤਾਂ ਦੇਖਿਆ ਕਿ ਮਾਤਾ ਜੀ ਉੱਚੇ-ਉੱਚੇ ਪੱਗ ਧਰਦੀ ਉੱਪਰ ਵੱਲ ਆ ਰਹੀ ਸੀ। ਉਸ ਦੇ ਨੰਗੇ ਪੈਰੀਂ ਰੇਤੇ ਵਿੱਚ ਧੱਸ-ਧੱਸ ਜਾਂਦੇ ਸਨ, ਪਰ ਉਸ ਵਿੱਚ ਚੜ੍ਹਦੀ ਕਲਾ ਵਾਲਾ ਜਲੌ ਸੀ। ਉਸ ਦੇ ਨਾਲ ਬੁੱਚੜ ਦਾੜ੍ਹੀ ਵਾਲਾ ਰਾਵਣ ਸੀ। ਮੈਨੂੰ ਦੇਖਣ ਸਾਰ ਮਾਤਾ ਜੀ ਦਾ ਚਿਹਰਾ ਖਿੜ ਉੱਠਿਆ। ਉਹ ਆਪਣੀ ਦੁਖੰਡੀ ਕਰਾਰੀ ਆਵਾਜ਼ ਵਿੱਚ ਬੋਲੀ, "ਅਲਖ ਨਿਰੰਜਨ, ਆਓ ਬੇਟਾ। ਮਸਾਣ ਕੇ ਦੇਵਤਾ ਨੇ ਤੈਨੂੰ ਭੇਜਿਆ ਹੈ। ਆਓ।" ਉਹ ਮੈਨੂੰ ਲੈ ਕੇ ਵਾਪਸ ਹਾਊਸ ਬੋਟ ਵੱਲ ਮੁੜੀ। ਅਸੀਂ ਅੰਦਰ ਦਾਖ਼ਲ ਹੋਏ ਤਾਂ ਉਸ ਦੇ ਚੇਲੇ ਫ਼ਰਸ਼ ਉੱਤੇ ਲੇਟੇ ਪਏ ਸਨ। ਸਿਰਫ਼ ਪ੍ਰੇਮਦਾਸ ਆਸਣ ਜਮਾਈ ਨਿਟੰਕ ਬੈਠਾ ਕੰਧ ਵੱਲ ਘੂਰ ਰਿਹਾ ਸੀ। ਉਸ ਦੇ ਪਤਲੇ ਨਿਮਾਣੇ ਸਰੀਰ ਦੀਆਂ ਪਸਲੀਆਂ ਨਜ਼ਰ ਆ ਰਹੀਆਂ ਸਨ। ਹਿੱਪੀਆਂ ਨੇ ਮਾਤਾ ਜੀ ਦੀ ਬਿੜਕ ਪਾ ਕੇ ਅੱਖਾਂ ਖੋਲ੍ਹੀਆਂ। ਮਾਤਾ ਜੀ ਨੇ ਆਖਿਆ, "ਸ਼ੰਕਰ ਨੇ ਤੁਹਾਡੇ ਲਈ ਭੋਜਨ ਭੇਜਿਆ ਹੈ, ਉੱਠੋ। ਕੱਲ੍ਹ ਦਾ ਕੁਝ ਨਹੀਂ ਖਾਧਾ ਇਹਨਾਂ ਨੇ। ਪਰਸੋਂ ਇੱਕ ਪਾਂਡਾ ਆਇਆ ਤੇ ਪ੍ਰੇਮ ਨੰਦਨੀ ਤੇ ਪ੍ਰੇਮਦਾਸ ਦੇ ਪੈਸੇ ਚੁਰਾ ਕੇ ਲੈ ਗਿਆ। ਧੋਖਾ ਤੇ ਚੋਰੀ ਵਧਦੀ ਜਾ ਰਹੀ ਹੈ। ਕਾਸ਼ੀ ਤਾਂ ਚੰਗੀ ਹੈ, ਪਰ ਇਸ ਦੇ ਵਾਸੀ ਦੁਸ਼ਟ ਨੇ। ਉੱਠੋ।" ਉਹ ਪਥੱਲਾ ਮਾਰ ਕੇ ਬੈਠ ਗਈ। ਮੈਂ ਸਿਓ ਤੇ ਕੇਲੇ ਉਸ ਅੱਗੇ ਰੱਖ ਦਿੱਤੇ। ਉਸ ਨੇ ਇੱਕ ਕੇਲਾ ਚੁੱਕਿਆ, ਗਾਂਜੇ ਦੀ ਚਿਲਮ ਵਾਂਗ ਮੱਥੇ ਨੂੰ ਲਾਇਆ, ਅਲਖ ਜਗਾਈ ਤੇ ਅੱਧਾ ਤੋੜ ਕੇ ਗੰਗਾ ਵਿੱਚ ਸੁੱਟ ਦਿੱਤਾ। ਬਾਕੀ ਉਸ ਉਸ ਨੇ ਬੁੱਚੜ ਦਾੜ੍ਹੀ ਨੂੰ ਦਿੱਤਾ, ਜਿਸ ਨੇ ਮਸਤਕ ਨਾਲ ਛੁਹਾ ਕੇ ਇਸ ਨੂੰ ਕਬੂਲ ਕੀਤਾ। ਮਾਤਾ ਜੀ ਨੇ ਖ਼ੁਦ ਕੁਝ ਨਾ ਖਾਧਾ। ਸਭ ਫਲ ਛਿੱਲ ਕੇ ਤੇ ਕੱਟ ਕੇ ਪਿਆਰ ਨਾਲ ਆਪਣੇ ਚੇਲਿਆਂ ਨੂੰ ਖੁਆਏ। ਸਿਰਫ਼ ਪ੍ਰੇਮਦਾਸ ਇਸ ਪ੍ਰਸ਼ਾਦ ਤੋਂ ਬੇਪਰਵਾਹ ਸੀ। ਮਾਤਾ ਜੀ ਬੋਲੀ, "ਮੇਰਾ ਪ੍ਰੇਮਦਾਸ ਕੁਝ ਨਹੀਂ ਖਾਂਦਾ। ਮੈਂ ਵੀ ਅੱਜ ਵਰਤ ਰੱਖਿਆ ਹੈ, ਮੱਸਿਆ ਦਾ ਵਰਤ, ਚੰਦਰਮਾ ਦਾ ਸ਼ੁਕਲ ਪੱਖ। ਅੰਧਕਾਰ ਕੀ ਹੈ? ਮਸਾਣ ਕੇ ਦੇਵਤਾ ਕੀ ਹੈ?" ਮਾਤਾ ਜੀ ਨੇ ਗੁੱਥਲੀ ਵਿੱਚ ਹੱਥ ਪਾਇਆ, ਗਾਂਜਾ ਕੱਢਿਆ ਤੇ ਗੰਗਾ ਜਲ ਦਾ ਛਿੱਟਾ ਦੇ ਕੇ ਮਲਣ ਲੱਗੀ। ਮਾਤਾ ਜੀ ਦੀ ਦਲੇਰ ਸ਼ਖ਼ਸੀਅਤ ਦੇ ਸਾਹਮਣੇ ਮੈਂ ਸਹਿਮ ਕੇ ਬੈਠ ਗਿਆ। ਮੈਂ ਅਖ਼ਬਾਰ ਵਿੱਚ ਪੜ੍ਹਿਆ ਸੀ ਕਿ ਦਿੱਲੀ ਵਿੱਚ ਕੁਝ ਹਿੱਪੀ ਸੁਲਫ਼ਾ ਪੀਂਦੇ ਫੜੇ ਸਨ। ਬਨਾਰਸ ਵਿੱਚ ਵੀ ਪਕੜ-ਧਕੜ ਹੋ ਰਹੀ ਸੀ। ਵਿਸ਼ਵਨਾਥ ਗਲੀ ਵਿੱਚ ਕੁਝ ਲੋਕ ਪੁਰਾਣੀਆਂ ਮੂਰਤੀਆਂ ਵੇਚਦੇ ਫੜੇ ਗਏ ਸਨ। ਇੱਕ ਗੁੰਡਾ, ਜਿਸ ਤੋਂ ਪੁਲਿਸ ਵੀ ਡਰਦੀ ਸੀ, ਉਸੇ ਸਵੇਰ ਫੜਿਆ ਗਿਆ ਸੀ ਅਤੇ ਉਸ ਨੂੰ ਰੱਸੇ ਪਾ ਕੇ ਸਾਰੇ ਸ਼ਹਿਰ ਵਿੱਚ ਘੁਮਾਇਆ ਗਿਆ ਸੀ। ਬਨਾਰਸ ਦੇ ਠੱਗਾਂ ਤੇ ਗੰਗਾ ਘਾਟ ਉੱਤੇ ਹੁੰਦੇ ਜੁਰਮਾਂ ਨੂੰ ਖ਼ਤਮ ਕਰਨ ਲਈ ਇੱਕ ਨਵਾਂ ਸੁਪਰਡੈਂਟ ਪੁਲਿਸ ਬਦਲ ਕੇ ਆਇਆ ਸੀ। ਹਫ਼ਤੇ ਦੇ ਅੰਦਰ-ਅੰਦਰ ਉਸ ਨੇ ਸਭਨਾਂ ਬਦਮਾਸ਼ਾਂ ਦਾ ਮੱਕੂ ਠੱਪ ਦਿੱਤਾ ਸੀ। ਸ਼ਮਸ਼ਾਨ ਘਾਟ ਦੇ ਦੋ ਚੰਡਾਲਾਂ ਨੂੰ ਉਸ ਨੇ ਗਾਂਜਾ ਵੇਚਦੇ ਫੜਿਆ ਸੀ। ਦੋ-ਤਿੰਨ ਹਾਊਸ ਬੋਟਾਂ ਘਾਟ ਛੱਡ ਕੇ ਕੰਢੇ ਚਲੀਆਂ ਗਈਆਂ ਸਨ। ਇਸੇ ਕਰਕੇ ਮੈਂ ਹਿੱਪੀਆਂ ਦੀ ਬੋਟ ਵਿੱਚ ਆਉਣ ਤੋਂ ਕੁਝ ਕਤਰਾਉਂਦਾ ਰਿਹਾ ਸਾਂ। ਮਾਤਾ ਜੀ ਨੇ ਉਸੇ ਘੋਰ ਰੀਤ ਨਾਲ ਗਾਂਜੇ ਵਾਲੀ ਚਿਲਮ ਨੂੰ ਮਸਤਕ ਨਾਲ ਲਾਇਆ ਤੇ ਆਪ ਭੋਗ ਲਾ ਕੇ ਤੇ ਸਭ ਤੋਂ ਪਹਿਲਾਂ ਪ੍ਰੇਮਦਾਸ ਨੂੰ ਦਿੱਤਾ। ਮੈਂ ਪੁੱਛਿਆ, "ਤੁਸੀਂ ਇਸ ਤਰ੍ਹਾਂ ਖੁੱਲ੍ਹਮ-ਖੁੱਲ੍ਹਾ ਗਾਂਜਾ ਪੀਂਦੇ ਹੋ, ਜੇ ਤੁਹਾਨੂੰ ਪੁਲਿਸ ਫੜ ਲਵੇ?" ਮਾਤਾ ਜੀ ਬੋਲੀ, "ਗਾਂਜਾ ਸ਼ਿਵਾ ਦੀ ਬੂਟੀ ਹੈ। ਗਾਂਜਾ ਪੀਣਾ ਕੋਈ ਜੁਰਮ ਨਹੀਂ। ਕਾਸ਼ੀ ਜੀ ਵਿੱਚ ਗਾਂਜੇ ਦੇ 11 ਠੇਕੇ ਸਰਕਾਰ ਨੇ ਆਪ ਦਿੱਤੇ ਨੇ। ਕਿਸੇ ਦੀ ਕੀ ਮਜਾਲ ਹੈ ਜੋ ਮੇਰੀ ਪੂਜਾ ਭੰਗ ਕਰੇ। ਮਸਾਣ ਦਾ ਦੇਵਤਾ ਉਸ ਨੂੰ ਭਸਮ ਕਰ ਦੇਵੇਗਾ।" ਉਸ ਨੇ ਕੋਲ ਪਿਆ ਤ੍ਰਿਸ਼ੂਲ ਚੁੱਕ ਕੇ ਲੱਕੜ ਦੇ ਫ਼ਰਸ਼ ਵਿੱਚ ਗੱਡ ਦਿੱਤਾ ਤੇ ਗਾਂਜੇ ਨਾਲ ਹੋਈਆਂ ਲਾਲ ਅੱਖਾਂ ਅੱਡ ਕੇ ਬੋਲੀ, "ਅਲਖ ਨਿਰੰਜਣ।" ਇੱਕ-ਇੱਕ ਕੇਲਾ ਤੇ ਸਿਓ ਦੀਆਂ ਫਾਕਾਂ ਖਾ ਕੇ ਹਿੱਪੀਆਂ ਦੀ ਭੁੱਖ ਹੋਰ ਤੇਜ਼ ਹੋ ਗਈ। ਰਾਵਣ ਬੋਲਿਆ, "ਮਾਤਾ ਜੀ, ਹੁਣ ਤੁਸੀਂ ਬਾਜ਼ਾਰ ਜਾ ਕੇ ਖਾਣ ਲਈ ਕੁਝ ਲੈ ਆਵੋ।" ਉਹ ਬੋਲੀ, "ਜਦੋਂ ਸਮਾਂ ਆਇਆ ਜਾਵਾਂਗੀ, ਹਾਲੇ ਹੁਕਮ ਨਹੀਂ ਹੋਇਆ। ਹੁਣੇ ਤਾਂ ਤੁਸੀਂ ਜਾ ਰਹੇ ਸੌ ਚੀਜ਼ਾਂ ਲੈਣ, ਰਸਤੇ ਵਿੱਚੋਂ ਮੁੜ ਆਏ। ਹੁਕਮ ਹੀ ਇਤਨਾ ਸੀ, ਇਸੇ ਲਈ ਮੁੜ ਆਏ। ਹੁਣ ਜਦੋਂ ਹੁਕਮ ਹੋਇਆ।" ਹਿੱਪੀ ਚੁੱਪ ਹੋ ਗਏ, ਕਿਉਂਕਿ ਉਹ ਅੰਗਰੇਜ਼ੀ ਵਿੱਚ ਹਿੰਦੀ ਦੇ ਕੁਝ ਸ਼ਬਦ ਪਰੋ ਕੇ ਬੋਲ ਰਹੇ ਸਨ। ਬਹਿਸ ਨਹੀਂ ਕਰ ਸਕਦੇ। ਮਾਤਾ ਜੀ ਨੂੰ ਮਜਬੂਰ ਵੀ ਨਹੀਂ ਸਨ ਕਰ ਸਕਦੇ। ਪ੍ਰੇਮਦਾਸ ਬੋਲਿਆ, "ਮਾਤਾ ਜੀ, ਤੁਸੀਂ ਕਚੌਰੀ ਨਾ ਲੈ ਕੇ ਆਉਣਾ, ਸਿਰਫ਼ ਚਾਵਲ ਤੇ ਦਹੀਂ।" ਮਾਤਾ ਜੀ ਨੇ ਸੁਰਖ਼ ਅੱਖਾਂ ਘੁਮਾਈਆਂ ਤੇ ਬੋਲਿਆ, "ਤੂੰ ਮੇਰੀ ਗੱਲ ਵਿੱਚ ਆਪਣਾ ਦਿਮਾਗ਼ ਨਾ ਪਾ।" "ਪਰ ਮਾਤਾ ਜੀ, ਥੋੜ੍ਹਾ ਜਿਹਾ ਦਿਮਾਗ਼ ਤਾਂ ਮੈਂ ਜ਼ਰੂਰ ਪਾਵਾਂਗਾ, ਫਿਰ ਉਤਨੀ ਹੀ ਖ਼ਰਾਬੀ ਹੋਵੇਗੀ।" ਸਭ ਚੁੱਪ ਹੋ ਗਏ। ਸਭ ਸਮੇਂ ਤੇ ਹੁਕਮ ਨੂੰ ਉਡੀਕਣ ਲੱਗੇ। ਸਭ ਇੱਕ ਮਨ ਹੋ ਕੇ ਕਿਸੇ ਅਨਹਦ ਨਾਦ ਦੀ ਪ੍ਰਤੀਕਸ਼ਾ ਕਰ ਰਹੇ ਸਨ। ਮਾਤਾ ਜੀ ਹਿੱਪੀਆਂ ਦੀ ਅੰਦਰਲੀ ਬਹਿਬਿਲਤਾ ਨੂੰ ਭਾਂਪ ਕੇ ਗੁੱਸੇ ਵਿੱਚ ਉੱਠੀ ਤੇ ਬੋਲੀ, "ਚੰਗਾ, ਮੈਂ ਜਾਂਦੀ ਆਂ ਤੁਹਾਡੇ ਲਈ ਸਮਾਨ ਲੈਣ, ਤੇ ਪ੍ਰੇਮਦਾਸ, ਤੇਰੇ ਲਈ ਚਾਵਲ ਤੇ ਦਹੀਂ।" ਉਹ ਤੇਜ਼ੀ ਨਾਲ ਬਾਹਰ ਚਲੀ ਗਈ।
ਹਿੱਪੀ ਕੁਝ ਮਿੰਟ ਚੁੱਪ ਬੈਠੇ ਰਹੇ। ਰਾਵਣ ਬੋਲਿਆ, "ਮਾਤਾ ਜੀ ਵਿੱਚ ਕਦੇ-ਕਦੇ ਚੰਡੀ ਪ੍ਰਵੇਸ਼ ਕਰਦੀ ਹੈ, ਜਦੋਂ ਉਹ ਗੁੱਸੇ ਹੁੰਦੀ ਹੈ। ਅਸੀਂ ਬੁਰਾ ਨਹੀਂ ਮਨਾਉਂਦੇ।" ਕੁੰਭਕਰਨ ਮਾਤਾ ਜੀ ਵਾਲੀ ਥਾਂ ਆ ਕੇ ਬੈਠ ਗਿਆ। ਉਸ ਨੇ ਸੁਲਫ਼ੇ ਦੀ ਗੋਲੀ ਕੱਢੀ, ਤਿੰਨ-ਚਾਰ ਸਿਗਰਟਾਂ ਭੋਰ ਕੇ ਇਸ ਵਿੱਚ ਰਲਾਈਆਂ ਤੇ ਲੰਬੀ ਰੇਮ ਚਿਲਮ ਭਰੀ। ਮਸਤਕ ਨਾਲ ਚਿਲਮ ਛੁਹਾ ਕੇ ਪੂਰੀ ਰੌ-ਦੀਤ ਨਾਲ ਉਸ ਨੇ ਨਾਅਰਾ ਲਾਇਆ, "ਪ੍ਰੇਮ ਨੰਦਨੀ ਨੇ ਚਿਲਮ ਨੂੰ ਅੱਗ ਦਿਖਾਈ।" ਕੁੰਭਕਰਨ ਨੇ ਲੰਬਾ ਸੂਟਾ ਖਿੱਚ ਕੇ ਲਾਟ ਕੱਢੀ ਅਤੇ ਚਿਲਮ ਅੱਗੇ ਤੋਰੀ। ਸਾਰੇ ਹਿੱਪੀ ਸੁਲਫ਼ਾ ਪੀਣ ਲੱਗੇ। ਇੱਕਦਮ ਬਾਹਰੋਂ ਉੱਚੀਆਂ-ਉੱਚੀਆਂ ਆਵਾਜ਼ਾਂ ਦਾ ਰੌਲਾ ਸੁਣਾਈ ਦਿੱਤਾ। ਹਾਊਸ ਬੋਟ ਤੋਂ ਉਤਰਨ ਵਾਲੇ ਫੱਟੇ ਉੱਤੇ ਭਾਰੀ ਬੋਟਾਂ ਦੀ ਦਗੜ-ਦਗੜ ਹੋਈ ਤੇ ਸਾਰੀ ਬੋਟ ਹਿੱਲ ਗਈ। ਫ਼ੌਰਨ ਇੱਕ ਉੱਚਾ-ਲੰਬਾ ਪੁਲਿਸ ਅਫ਼ਸਰ ਪਿਸਤੌਲ ਫੜੀ ਅੰਦਰ ਦਾਖ਼ਲ ਹੋਇਆ ਤੇ ਉਸ ਦੇ ਪਿੱਛੇ ਛੇ ਸਿਪਾਹੀ। ਕਮਰਾ ਸੁਲਫ਼ੇ ਦੇ ਧੂੰਏਂ ਨਾਲ ਭਰਿਆ ਹੋਇਆ ਸੀ। ਸਾਰੇ ਹਿੱਪੀ ਅਡੋਲ ਬੈਠੇ ਰਹੇ। ਮੈਂ ਦਹਿਲ ਗਿਆ। ਪੁਲਿਸ ਅਫ਼ਸਰ ਦੀਆਂ ਸਿਆਹ ਖ਼ਿਜ਼ਾਬੀ ਪਲੀਆਂ ਹੋਈਆਂ ਮੁੱਛਾਂ ਵਿੱਚੋਂ ਉਸ ਦੇ ਮਜ਼ਬੂਤ ਦੰਦ ਚਮਕੇ। ਉਸ ਨੇ ਹੁਕਮ ਦਿੱਤਾ, "ਆਪਣੀ-ਆਪਣੀ ਥਾਂ ਉੱਤੇ ਬੈਠੇ ਰਹੋ, ਹਿੱਲਣਾ ਨਹੀਂ।" ਸਿਪਾਹੀਆਂ ਨੇ ਉਹਨਾਂ ਦੀਆਂ ਗੁਥਲੀਆਂ ਤੇ ਥੈਲਿਆਂ ਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ। ਉਹਨਾਂ ਦੀਆਂ ਕਿਤਾਬਾਂ ਤੇ ਪਾਸਪੋਰਟ ਫਰੋਲਣ ਲੱਗੇ। ਸਭਨਾਂ ਦੇ ਵੀਜ਼ੇ ਤੇ ਠਹਿਰਨ ਦੀ ਮਿਆਦ ਟੱਪ ਚੁੱਕੀ ਸੀ। ਉਸ ਨੇ ਸਭ ਨੂੰ ਖੜ੍ਹੇ ਕਰਕੇ ਬੋਟ ਤੋਂ ਬਾਹਰ ਲਿਆਂਦਾ। ਸਿਪਾਹੀਆਂ ਨੇ ਉਹਨਾਂ ਦੇ ਥੈਲੇ ਤੇ ਗਾਂਜੇ ਦੀਆਂ ਚਿਲਮਾਂ ਇਕੱਠੀਆਂ ਕਰਕੇ ਨਾਲ ਲੈ ਲਈਆਂ। ਪੁਲਿਸ ਅਫ਼ਸਰ ਨੇ ਮੇਰਾ ਕੈਮਰਾ ਤੇ ਲਿਬਾਸ ਦੇਖ ਕੇ ਮੇਰਾ ਮੂੰਹ ਸੁੰਘਿਆ ਤੇ ਮੇਰਾ ਨਾਂ-ਪਤਾ ਪੁੱਛਿਆ। ਜਰਨਲਿਸਟ ਸਮਝ ਕੇ ਉਸ ਮੈਨੂੰ ਇੱਕ ਪਾਸੇ ਕਰ ਦਿੱਤਾ। ਉਹ ਬੋਲਿਆ, "ਇਹਨਾਂ ਸਭਨਾਂ ਨੂੰ ਥਾਣੇ ਲੈ ਚੱਲੋ।" ਸਾਰੇ ਹਿੱਪੀ ਅਹਿੰਸਾਵਾਦੀ ਸਤਿਆਗ੍ਰਹਿੀਆਂ ਵਾਂਗ ਤੁਰਨ ਲਈ ਤਿਆਰ ਹੋ ਗਏ। ਉਹਨਾਂ ਦੇ ਚਿਹਰਿਆਂ ਉੱਤੇ ਅਭਿੱਜ ਅਡੋਲ ਸ਼ਾਂਤੀ ਸੀ। ਉਹਨਾਂ ਨੇ ਨਾ ਕੋਈ ਬਹਿਸ ਕੀਤੀ, ਨਾ ਦਲੀਲ। ਪ੍ਰੇਮਦਾਸ ਨੇ ਸਿਰਫ਼ ਇਤਨਾ ਆਖਿਆ, "ਮੇਰੀ ਤਬੀਅਤ ਠੀਕ ਨਹੀਂ। ਉੱਥੇ ਤੁਹਾਨੂੰ ਮੇਰੇ ਲਈ ਚਾਵਲ ਤੇ ਦਹੀਂ ਦਾ ਪ੍ਰਬੰਧ ਕਰਨਾ ਪਵੇਗਾ।" ਪੁਲਿਸ ਅਫ਼ਸਰ ਨੇ ਇਸ ਗੱਲ ਨੂੰ ਸੁਣੀ-ਅਣਸੁਣੀ ਕਰਕੇ ਆਪਣਾ ਹੁਕਮ ਦੁਹਰਾਇਆ। "ਲੈ ਚੱਲੋ ਇਹਨਾਂ ਸਭਨਾਂ ਨੂੰ।" ਇਤਨੇ ਵਿੱਚ ਢਲਵਾਣ ਤੋਂ ਡੂੰਘੇ-ਡੂੰਘੇ ਕਦਮ ਧਰਦੀ ਮਾਤਾ ਜੀ ਆਉਂਦੀ ਦਿਖਾਈ ਦਿੱਤੀ। ਉਸ ਦੇ ਹੱਥ ਵਿੱਚ ਖਾਣ-ਪੀਣ ਦੇ ਸਾਮਾਨ ਦੀਆਂ ਪੋਟਲੀਆਂ ਸਨ। ਢਲਦੀ ਧੁੱਪ ਵਿੱਚ ਉਸ ਦੇ ਨੰਗੇ ਮੋਢਿਆਂ ਉੱਤੋਂ ਸੁਆਹ ਰੰਗਾ ਪਸੀਨਾ ਚੋ ਰਿਹਾ ਸੀ। ਦੂਰੋਂ ਹੀ ਉਸ ਨੇ ਪੁਲਿਸ ਵਾਲਿਆਂ ਨੂੰ ਦੇਖਿਆ ਤੇ ਕੜਕੀ, "ਕੌਣ ਹੋ ਤੁਸੀਂ, ਭੈਰੋ ਦੀ ਪੂਜਾ ਵਿੱਚ ਵਿਘਨ ਪਾਉਣ ਵਾਲੇ? ਨਿਕਲ ਜਾਓ ਮੇਰੇ ਗ੍ਰਹਿ-ਮੰਡਲ ਵਿੱਚੋਂ, ਨਹੀਂ ਤਾਂ ਮਸਾਣ ਕਾ ਦੇਵਤਾ ਭਸਮ ਕਰ ਦੇਵੇਗਾ।" ਉਹ ਗਰਜਦੀ ਹੋਈ ਹੇਠਾਂ ਉਤਰੀ। "ਫੜੋ ਇਸ ਹਰਾਮਜ਼ਾਦੀ ਨੂੰ ਵੀ।" ਪੁਲਿਸ ਅਫ਼ਸਰ ਨੇ ਸਿਪਾਹੀਆਂ ਨੂੰ ਆਖਿਆ। ਮਾਤਾ ਜੀ ਉਸੇ ਤਰ੍ਹਾਂ ਬਿਰਫੀ ਹੋਈ ਪੁਲਿਸ ਅਫ਼ਸਰ ਵੱਲ ਵਧੀ ਤੇ ਉਸ ਦੇ ਐਨ ਸਾਹਮਣੇ ਆ ਕੇ ਖੜ੍ਹੀ ਹੋ ਗਈ। ਉਸ ਦਾ ਚਿਹਰਾ ਤਪੇ ਹੋਏ ਲੋਹੇ ਵਾਂਗ ਸੀ। ਇੱਕ ਮਿੰਟ ਲਈ ਸੰਨਾਟਾ ਛਾ ਗਿਆ। ਸਿਪਾਹੀ, ਹਿੱਪੀ ਤੇ ਮੈਂ ਖਾਮੋਸ਼ ਖੜ੍ਹੇ ਮਾਤਾ ਜੀ ਤੇ ਪੁਲਿਸ ਅਫ਼ਸਰ ਵੱਲ ਦੇਖਣ ਲੱਗੇ। ਇਹ ਘੋਰ ਟੱਕਰ ਸੀ, ਦੋ ਗ੍ਰਹਿ-ਮੰਡਲਾਂ ਦੀ, ਦੋ ਕਾਨੂੰਨਾਂ ਦੀ। ਦੋਹਾਂ ਦੀਆਂ ਅੱਖਾਂ ਮਿਲੀਆਂ, ਕੁਝ ਸ਼ੁਆਲੇ ਭੜਕੇ ਕਿ ਅਮੁੱਕ ਫ਼ਿਜ਼ਾ ਵਿੱਚ ਗੁੰਮ ਹੋ ਗਏ। ਮਾਤਾ ਜੀ ਦੇ ਮੱਥੇ ਦਾ ਤ੍ਰਿਸ਼ੂਲ ਉੱਭਰ ਆਇਆ ਤੇ ਅੱਖਾਂ ਵਿੱਚ ਜੁਆਲਾ ਮਗਣ ਲੱਗੀ। ਪੁਲਿਸ ਅਫ਼ਸਰ ਦੀਆਂ ਘੂਰਦੀਆਂ ਹੋਈਆਂ ਨਜ਼ਰਾਂ ਹੌਲੀ-ਹੌਲੀ ਫਿੱਕੀਆਂ ਪੈ ਗਈਆਂ। ਉਹ ਮਾਤਾ ਜੀ ਦੇ ਚਿਹਰੇ ਨੂੰ ਤੱਕ ਰਿਹਾ ਸੀ, ਪਰ ਇਉਂ ਲੱਗਦਾ ਸੀ ਜਿਵੇਂ ਦੂਰ ਅਸਤ ਹੋਏ ਸੂਰਜ ਨੂੰ ਤੱਕ ਰਿਹਾ ਹੋਵੇ। ਉਸ ਨੇ ਕਦਮ ਪਿੱਛੇ ਹਟਾਏ, ਪਿਸਤੌਲ ਪੇਟੀ ਵਿੱਚ ਪਾ ਲਿਆ ਤੇ ਸਿਪਾਹੀਆਂ ਨੂੰ ਆਖਿਆ, "ਇਹਨਾਂ ਸਭਨਾਂ ਨੂੰ ਛੱਡ ਦਿਓ।" ਪੁਲਿਸ ਅਫ਼ਸਰ ਰੇਤੇ ਵੱਲ ਝਾਕਦਾ ਢਲਵਾਣ ਚੜ੍ਹਨ ਲੱਗਾ। ਸਾਰੇ ਸਿਪਾਹੀ ਹਿੱਪੀਆਂ ਦਾ ਸਾਮਾਨ ਉੱਥੇ ਹੀ ਛੱਡ ਕੇ ਉਸ ਦੇ ਮਗਰ ਚਲੇ ਗਏ। ਮਾਤਾ ਜੀ ਉਸੇ ਜਲਾਲ ਨਾਲ ਫੱਟੇ ਉੱਤੇ ਪੈਰ ਰੱਖ ਕੇ ਬੋਟ ਵਿੱਚ ਜਾ ਵੜੀ। ਅਸੀਂ ਸਾਮਾਨ ਇਕੱਠਾ ਕਰਕੇ ਉਸ ਦੇ ਮਗਰ ਚਲੇ ਗਏ।
ਸਾਰੇ ਹਿੱਪੀ ਮਾਤਾ ਜੀ ਦੇ ਤੇਜ ਤੇ ਦੈਵ ਸ਼ਕਤੀ ਤੋਂ ਬਹੁਤ ਪ੍ਰਭਾਵਿਤ ਸਨ। ਮੈਂ ਵੀ ਹੈਰਾਨ ਸਾਂ। ਮਾਤਾ ਜੀ ਨੇ ਸਾਰੇ ਚੇਲਿਆਂ ਨੂੰ ਤੇ ਮੈਨੂੰ ਬਿਠਾ ਕੇ ਭੋਜਨ ਕਰਾਇਆ। ਸੂਰਜ ਡੁੱਬ ਚੁੱਕਾ ਸੀ। ਗੰਗਾ ਦੇ ਪਾਣੀਆਂ ਵਿੱਚ ਹਨੇਰਾ ਘੁਲਣ ਲੱਗਾ। ਮੈਂ ਜਾਣ ਲਈ ਆਗਿਆ ਮੰਗੀ ਤਾਂ ਮਾਤਾ ਬੋਲੀ, "ਅੱਜ ਮੱਸਿਆ ਹੈ, ਪੂਜਾ ਹੋਵੇਗੀ, ਤੂੰ ਵੀ ਇੱਥੇ ਠਹਿਰ।" ਮਾਤਾ ਜੀ ਨੇ ਕੋਰੇ ਦੀਵੇ ਗੰਗਾ ਦੇ ਪਾਣੀ ਵਿੱਚ ਭਿਉਂ ਕੇ ਕੱਢੇ। ਇਹਨਾਂ ਵਿੱਚ ਨਾਰੀਅਲ ਦਾ ਤੇਲ ਪਾਇਆ ਤੇ ਬੱਤੀਆਂ ਵੱਟ ਕੇ ਇਹਨਾਂ ਨੂੰ ਸ਼ਿਵਜੀ ਦੀ ਮੂਰਤੀ ਦੁਆਲੇ ਰੱਖ ਦਿੱਤਾ। ਉਹ ਬਾਹਰ ਗਈ ਤੇ ਥੋੜ੍ਹੇ ਚਿਰ ਪਿੱਛੋਂ ਜਦੋਂ ਨਹਾ ਕੇ ਪਰਤੀ ਤਾਂ ਉਸਨੇ ਲਾਲ ਕੰਨੀ ਵਾਲਾ ਕੋਰੀ ਧੋਤੀ ਦੀ ਗਿਲਤੀ ਮਾਰੀ ਹੋਈ ਸੀ ਅਤੇ ਉਸ ਦੀਆਂ ਜਟਾਂ ਖੁੱਲ੍ਹੀਆਂ ਸਨ। ਲੰਬੇ ਵਾਲ ਉਸਦੇ ਨਿਤੰਬਾਂ ਤੋਂ ਹੇਠਾਂ ਤੱਕ ਡਿੱਗ ਰਹੇ ਸਨ। ਉਸਨੇ ਦੀਵੇ ਜਗਾਏ, ਬੰਮ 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 ਦਾ ਨਾਅਰਾ ਲਾਇਆ ਤੇ ਸਾਰੇ ਹਿੱਪੀਆਂ ਨੇ ਅੰਤਲਾ ਬੋਲ ਚੁੱਕਿਆ। ਮਾਤਾ ਜੀ ਬੋਲੀ, "ਤੁਸੀਂ ਪੂਜਾ ਕਰੋ, ਮੈਂ ਮਸਾਣ ਕੇ ਦੇਵਤਾ ਨੂੰ ਨਮਸਕਾਰ ਕਰਕੇ ਛੇਤੀ ਹੀ ਮੁੜਾਂਗੀ।" ਉਹ ਉੱਠੀ ਤੇ ਆਪਣੇ ਚੇਲਿਆਂ ਨੂੰ ਆਸ਼ੀਰਵਾਦ ਦੇ ਕੇ ਬਾਹਰ ਹਨੇਰੇ ਵਿੱਚ ਗੁੰਮ ਹੋ ਗਈ। ਹਿੱਪੀਆਂ ਨੇ ਪੂਜਾ ਸ਼ੁਰੂ ਕੀਤੀ। ਨਾਰੀਅਲ ਦਾ ਤੇਲ, ਬਲਦ ਤੇ ਸੁਲਫੇ ਦੇ ਨਸ਼ੀਲੀ ਕੁੜੱਤਣ ਵਾਲੇ ਧੂੰਏਂ ਨਾਲ ਕਮਰੇ ਵਿੱਚ ਘੂਕੀ ਪਸਰ ਗਈ। ਅੱਧੀ ਰਾਤ ਤੀਕ ਅਸੀਂ ਉਡੀਕਦੇ ਰਹੇ, ਮਾਤਾ ਜੀ ਨਾ ਮੁੜੀ। ਸਾਰੇ ਜਾਣੇ ਹੈਰਾਨ ਸਨ। ਆਖ਼ਰ ਬਾਹਰੋਂ ਫੱਟੇ ਉੱਤੇ ਕਿਸੇ ਦੇ ਚੜ੍ਹਨ ਦੀ ਬਿੜਕ ਆਈ। ਅਗਲੇ ਪਲ ਇੱਕ ਆਦਮੀ ਨਿੱਕੇ ਦਰਵਾਜ਼ੇ ਆ ਕੇ ਖੜ੍ਹਾ ਹੋ ਗਿਆ। ਸਾਨੂੰ ਉਸ ਦਾ ਚਿਹਰਾ ਨਜ਼ਰ ਨਹੀਂ ਸੀ ਆ ਰਿਹਾ। ਸਿਰਫ਼ ਉਸ ਦਾ ਮਲਮਲ ਦਾ ਚਿੱਟਾ ਕੁੜਤਾ ਤੇ ਧੋਤੀ ਨਜ਼ਰ ਆ ਰਹੇ ਸਨ। ਉਹ ਝੁਕਿਆ ਤੇ ਅੰਦਰ ਦਾਖ਼ਲ ਹੋਇਆ। ਜਾਬੇਦਾਰ ਸਰੀਰ, ਭਾਰੀਆਂ ਕਾਲੀਆਂ ਮੁੱਛਾਂ ਤੇ ਛੋਟੇ ਕੁੰਡਲਦਾਰ ਪਟੇ। ਇਤਨੀ ਰਾਤ ਗਏ ਇਹ ਕੌਣ ਆ ਗਿਆ? ਸਭ ਨੇ ਇੱਕ ਦੂਜੇ ਵੱਲ ਤੱਕਿਆ। ਪ੍ਰੇਮਦਾਸ ਨੇ ਪੁੱਛਿਆ, "ਤੁਸੀਂ ਮਾਤਾ ਜੀ ਨੂੰ ਮਿਲਣ ਆਏ ਹੋ?" "ਹਾਂ, ਮੁਆਫ਼ ਕਰਨਾ, ਮੈਂ ਤੁਹਾਨੂੰ ਇਸ ਸਮੇਂ ਤਕਲੀਫ਼ ਦਿੱਤੀ। ਉਹ ਕਿੱਥੇ ਹਨ?" ਪ੍ਰੇਮਦਾਸ ਨੇ ਉਸ ਵੱਲ ਘੂਰ ਕੇ ਤੱਕਿਆ ਤੇ ਫਿਰ ਬੋਲਿਆ, "ਮੈਂ ਤੁਹਾਨੂੰ ਪਹਿਲਾਂ ਸ਼ਾਇਦ ਕਿਤੇ ਦੇਖਿਆ ਹੈ।" ਅਜਨਬੀ ਮੁਸਕਰਾਇਆ ਤੇ ਉਸ ਦੀਆਂ ਪਲੀਆਂ ਹੋਈਆਂ ਕਾਲੀਆਂ ਮੁੱਛਾਂ ਵਿੱਚੋਂ ਉਸ ਦੇ ਮਜ਼ਬੂਤ ਦੰਦ ਚਮਕੇ। ਉਸ ਉੱਤਰ ਦਿੱਤਾ, "ਦਿਨ ਵੇਲੇ ਮੈਂ ਕਿਸੇ ਹੋਰ ਰੂਪ ਵਿੱਚ ਸਾਂ। ਉਦੋਂ ਮੈਂ ਠਾਕੁਰ ਮੰਗਲ ਸਿੰਘ ਸੁਪਰਡੈਂਟ ਪੁਲਿਸ ਸਾਂ, ਪਰ ਹੁਣ ਸਿਰਫ਼ ਮੰਗਲ ਸਿੰਘ ਹਾਂ।" ਇਹ ਸੁਣ ਕੇ ਮੇਰੀਆਂ ਤੇ ਪ੍ਰੇਮਦਾਸ ਦੀਆਂ ਨਜ਼ਰਾਂ ਮਿਲੀਆਂ। ਪ੍ਰੇਮਦਾਸ ਨੇ ਮੰਗਲ ਸਿੰਘ ਨੂੰ ਬਿਠਾ ਲਿਆ ਤੇ ਉਸੇ ਸ਼ਾਂਤੀ ਲਹਿਜ਼ੇ ਵਿੱਚ ਆਖਿਆ, "ਮਾਤਾ ਜੀ 8 ਵਜੇ ਦੀ ਗਈ ਹੋਈ ਹੈ। ਆਖ ਗਈ ਸੀ ਮਸਾਣ ਕੇ ਦੇਵਤਾ ਨੂੰ ਨਮਸਕਾਰ ਕਰਕੇ ਹੁਣ ਮੁੜਾਂਗੀ।" ਮੰਗਲ ਸਿੰਘ ਰਤਾ ਕੁ ਰੁਕਿਆ। ਉਸ ਦੇ ਜਬੇ ਵਾਲੇ ਚਿਹਰੇ ਉੱਤੇ ਸੋਚ ਦਾ ਪਰਛਾਵਾਂ ਲਰਜ਼ਿਆ ਤੇ ਉਹ ਸਿਰ ਹਿਲਾ ਕੇ ਹੌਲੀ ਜਿਹੀ ਬੋਲਿਆ, "ਹੁਣ ਉਹ ਕਦੇ ਨਹੀਂ ਆਵੇਗੀ।" ਉਸ ਨੇ ਨੀਵੀਂ ਪਾ ਲਈ ਤੇ ਬੁਝ ਰਹੇ ਦੀਵਿਆਂ ਨੂੰ ਤੱਕਣ ਲੱਗਾ। ਧੰਨਵਾਦ।